ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਸੋਸ਼ਲ ਸਟਾਫ ਨੇ ਅੱਜ ਤੋਂ ਆਪਣਾ ਕੰਮਕਾਜ ਬੰਦ ਕਰ ਦਿੱਤਾ ਹੈ ਅਤੇ 28 ਮਈ ਨੂੰ ਮੋਹਾਲੀ ਵਿੱਚ ਪੱਕੇ ਤੌਰ ਤੇ ਧਰਨਾ ਲਾਉਣਗੇ। ਉਹਨਾਂ ਕਿਹਾ ਕਿ ਪਹਿਲਾਂ ਸਰਕਾਰ ਵੱਲੋਂ ਸਾਡੇ ਭੱਤੇ ਬੰਦ ਕਰ ਦਿੱਤੇ ਗਏ ਤੇ ਹੁਣ ਤਨਖਾਹ ਵੀ ਨਹੀਂ ਵਧਾਈ ਗਈ, ਜਿਸ ਨੂੰ ਲੈ ਕੇ ਸੋਸ਼ਲ ਸਟਾਫ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਮੰਗਾਂ ਜਲਦੀ ਪੂਰੀਆਂ ਨਾ ਹੋਣ ਤੇ ਮੋਹਾਲੀ ਵਿਖੇ ਪੱਕਾ ਧਰਨਾ ਲਾ ਕੇ ਤਿੱਖੇ ਸੰਘਰਸ਼ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਦੇ ਸੋਸ਼ਲ ਸਟਾਫ ਨੇ ਇੱਕ ਨਿੱਜੀ ਹੋਟਲ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪਹਿਲਾਂ ਸਰਕਾਰ ਵੱਲੋਂ ਸਾਡੇ ਭੱਤੇ ਬੰਦ ਕਰ ਦਿੱਤੇ ਗਏ ਅਤੇ ਹੁਣ ਜੋ ਤਨਖਾਹ ਵਧਣੀ ਸੀ, ਉਹ ਵੀ ਨਹੀਂ ਵਧਾਈ ਗਈ, ਜਿਸ ਦੇ ਰੋਸ ਵਿੱਚ ਸਮੂਹ ਸਟਾਫ ਵੱਲੋਂ 22 ਮਈ ਤੋਂ ਪੂਰੇ ਪੰਜਾਬ ਵਿੱਚ ਕੰਮਕਾਜ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ ਅਤੇ ਸਮੂਹ ਸਟਾਫ ਵੱਲੋਂ 28 ਮਈ ਤੋਂ ਮੋਹਾਲੀ ਵਿਖੇ ਮੁੱਖ ਦਫ਼ਤਰ ਦੇ ਅੱਗੇ ਅਣਮਿੱਥੇ ਸਮੇਂ ਦਾ ਧਰਨਾ ਲਾਇਆ ਜਾਵੇਗਾ। ਇਸ ਨਾਲ ਵਾਟਰ ਸਪਲਾਈ ਅਤੇ ਹੋਰ ਵਿਕਾਸ ਦੇ ਕੰਮਾਂ ਤੇ ਪ੍ਰਭਾਵ ਪਵੇਗਾ।
ਹਾਂਜੀ। ਮੈਂ ਜਗਸੀਰ ਸਿੰਘ, ਸੂਬਾ ਪ੍ਰਧਾਨ, ਬਲਾਕ ਕੋਆਰਡੀਨੇਟਰ ਯੂਨੀਅਨ, ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਤੋਂ। ਅੱਜ ਅਸੀਂ, ਮੇਰੇ ਨਾਲ ਮੇਰੇ ਜੋ ਯੂਨੀਅਨ ਦੇ ਮੈਂਬਰ ਸਾਹਿਬਾਨ ਹੈ, ਨਾਲ ਮੰਚ ਤੇ ਬੈਠੇ ਨੇ। ਅਸੀਂ ਅੱਜ ਇੱਥੇ ਮੰਚ ਤੋਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਅਤੇ ਵਿਭਾਗ ਦੀ ਅਫਸਰਸ਼ਾਹੀ ਵੱਲੋਂ ਪਿਛਲੇ 2 ਸਾਲਾਂ ਤੋਂ ਜੋ ਮੋਬਿਲਿਟੀ ਅਲਾਉਂਸ, ਜਿਵੇਂ ਅਸੀਂ ਸਫਰੀ ਭੱਤਾ ਕਹਿ ਦਿੰਦੇ ਹਾਂ, ਮੋਬਾਈਲ ਅਲਾਉਂਸ, ਸਪੈਸ਼ਲ ਅਲਾਉਂਸ ਜੋ ਕਰਮਚਾਰੀਆਂ ਨੂੰ ਮਿਲਦਾ ਸੀ, ਉਹ ਬੰਦ ਕੀਤਾ ਹੋਇਆ ਹੈ ਅਤੇ ਐਤਕੀ ਸਰਕਾਰ ਨੇ ਬਿਲਕੁਲ ਹੀ ਬਹੁਤ ਹੀ ਸ਼ਰਮਨਾਕ ਜਿਹੜੀ ਮਤਲਬ ਕਿ ਬੇਹੂਦੀ ਹਰਕਤ ਕੀਤੀ ਹੈ। ਅਸੀਂ ਕਵਾਂਗੇ ਕਿ ਇਹਨਾਂ ਨੇ ਜੋ ਸਾਲਾਨਾ ਇੰਕਰੀਮੈਂਟ ਮਿਲਦਾ ਸੀ, ਉਹ ਵੀ ਬੰਦ ਕਰ ਦਿੱਤਾ ਹੈ। ਕਿਉਂਕਿ ਬਦਲਾਅ ਦੇ ਨਾਂ ਤੇ ਸਾਈ ਸਰਕਾਰ ਪੰਜਾਬ ਦੇ ਲੋਕਾਂ ਦਾ ਬਦਲਾ ਲੈ ਰਹੀ ਹੈ, ਖੂਨ ਚੂਸ ਰਹੀ ਹੈ। ਦਿਨੋਂ ਦਿਨ ਪੰਜਾਬ ਦੇ ਜੋ ਠੇਕਾ ਆਧਾਰਿਤ ਕਰਮਚਾਰੀ ਹੈ, ਉਹਨਾਂ ਨੂੰ ਇੱਕ ਕਹਿ ਦਈਏ ਆਪਾਂ ਵੀ ਜੋਕਾਂ ਵਾਂਗ ਉਹਦਾ ਖੂਨ ਚੂਸਿਆ ਜਾ ਰਿਹਾ। 8 ਤੋਂ 12 ਘੰਟੇ ਲਗਾਤਾਰ ਫੀਲਡ ਦੇ ਵਿੱਚ ਕੰਮ ਕਰਦੇ ਕਰਮਚਾਰੀਆਂ ਤੋਂ ਲਗਾਤਾਰ ਕੰਮ ਲੈ ਕੇ ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਦੇ ਕੇ ਦਿਨੋਂ ਦਿਨ ਧੱਕਾ ਕੀਤਾ ਜਾ ਰਿਹਾ। ਇਸ ਧੱਕੇਸ਼ਾਹੀ ਦੇ ਖਿਲਾਫ ਮਿਤੀ 22 ਤਰੀਕ, ਅੱਜ ਦੀ ਤਰੀਕ ਤੋਂ ਲੈ ਕੇ ਅਸੀਂ ਕੰਮ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਹੈ ਅਤੇ 28 ਤਰੀਕ ਨੂੰ ਮਾਨਯੋਗ ਵਿਭਾਗੀ ਮੁਖੀ ਮੋਹਾਲੀ, ਜੋ ਸਾਡਾ ਮੁੱਖ ਦਫ਼ਤਰ ਹੈ ਐਚਓਡੀ ਸਾਹਿਬ ਦਾ, ਉਹਦੇ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਜਾਵੇਗਾ। ਅਸੀਂ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਉੱਥੇ ਪਹੁੰਚ ਕੇ ਲਗਾਤਾਰ ਧਰਨਾ ਲਾਵਾਂਗੇ। ਜਿੰਨਾ ਸਮਾਂ ਪੰਜਾਬ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਅਸੀਂ ਉੱਥੇ ਅਣਮਿੱਥੇ ਸਮੇਂ ਲਈ ਉੱਥੇ ਧਰਨਾ ਲਗਾਵਾਂਗੇ।
ਮੈਂ ਰਣਜੀਤ ਸਿੰਘ, ਸੋਸ਼ਲ EMPLOYEES union ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਹਾਂ। ਸਾਡੀ ਜਿਹੜੀ ਭਰਤੀ ਹੈ BRC, block resource coordinator, IEC ਅਤੇ CDS, ਜਿਹੜਾ ਕਮਿਊਨਿਟੀ ਡਿਵੈਲਪਮੈਂਟ ਸਪੈਸ਼ਲਿਸਟ ਹੁੰਦਾ, ਇਹ ਭਰਤੀ ਪੰਜਾਬ ਦੇ ਵਿੱਚ ਹੋਈ ਵੀ ਹੈ ਪਹਿਲਾਂ ਤੋਂ, ਕਾਫੀ ਟਾਈਮ ਤੋਂ। ਅਸੀਂ ਬਿਲਕੁਲ ਨਿਗੂਣੀਆਂ ਤਨਖਾਹਾਂ ਤੇ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਘਰਾਂ ਦੇ ਲਈ, ਜਿਹੜੇ ਘਰਾਂ ਦੇ ਵਿੱਚ ਸਾਡੇ ਵਾਟਰ ਸਪਲਾਈ ਸਕੀਮਾਂ ਦਾ ਜਾਂ ਕਹਿ ਲਈਏ ਵਾਟਰ ਵਰਕਸਾਂ ਦਾ ਪਾਣੀ ਜਿਹੜਾ ਸਾਫ਼ ਸੁਥਰਾ ਪੀਣ ਯੋਗ ਪਾਈਪਡ ਸਪਲਾਈ ਉਹ ਮੁਹੱਈਆ ਕੀਤਾ ਜਾਂਦਾ ਹੈ। ਤੇ ਇਹਦੇ ਵਿੱਚ ਜਿਹੜੇ ਵਰਕਰ ਨੇ, ਸੋਸ਼ਲ ਵਰਕਰ ਕਹਿ ਲਈਏ ਜਾਂ BRC ਕਹਿ ਲਈਏ, ਨਿਰਵਿਘਨ ਦਿਨ ਰਾਤ ਕੰਮ ਕਰਦੇ ਨੇ। ਦਿਨੇ ਆਪ ਹਾਜ਼ਰ ਰਹਿ ਕੇ ਅਤੇ ਰਾਤ ਨੂੰ ਆਪਣੇ ਫੋਨ ਨੂੰ ਹਾਜ਼ਰ ਰੱਖ ਕੇ ਜਦੋਂ ਵੀ ਸਾਡੇ ਅਧਿਕਾਰੀ ਦਾ ਕੋਈ ਫੋਨ ਕਾਲ ਆਉਂਦੀ ਹੈ, ਤੁਰੰਤ ਅਟੈਂਡ ਕਰਨਾ ਪੈਂਦਾ ਹੈ। ਮਾਨਸਿਕ ਸਥਿਤੀ ਸਾਰਾ ਦਿਨ ਕੰਮ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ। ਬਟ ਇਸ ਦੇ ਬਦਲੇ ਜਿਹੜਾ ਸਾਨੂੰ ਮਿਹਨਤਾਨਾ ਦਿੱਤਾ ਜਾਂਦਾ, ਪਹਿਲਾਂ ਤਾਂ ਉਹ ਬਹੁਤ ਹੀ ਘੱਟ ਹੈ, ਫਿਰ ਉਹਦੇ ਵਿੱਚੋਂ ਲਗਾਤਾਰ ਕੱਟ ਲਗਾਏ ਜਾ ਰਹੇ। ਕੋਈ ਵੀ ਸਰਕਾਰ ਜਿਹੜਾ ਪਹਿਲਾਂ ਮਿਹਨਤਾਨਾ ਦਿੰਦੀ ਆ, ਉਹਦੇ ਵਿੱਚ ਹਰ ਸਾਲ ਵਾਧਾ ਕਰਦੀ ਹੈ, ਪਰੰਤੂ ਇਸ ਸਰਕਾਰ ਨੂੰ ਪਤਾ ਨਹੀਂ ਕੀ ਹੋ ਗਿਆ ਜਾਂ ਕਿਹੜੇ ਪਾਸੇ ਪੈਸੇ ਲੋੜ ਪੈ ਰਹੀ ਹੈ, ਹਰ ਸਾਲ ਕੋਈ ਨਾ ਕੋਈ ਕਟੌਤੀ ਕਰ ਰਹੀ ਹੈ। ਅਪ੍ਰੈਲ 2023 ਦੇ ਵਿੱਚ ਇਸ ਸਰਕਾਰ ਨੇ ਸਾਡਾ ਜਿਹੜਾ 3000 ਰੁਪਇਆ ਤੇ 4000 ਰੁਪਇਆ ਜਿਹੜਾ ਸਾਨੂੰ ਸਫਰੀ ਭੱਤਾ ਮਿਲਦਾ ਸੀ, ਜਿਹਦੇ ਨਾਲ ਅਸੀਂ ਆਪਣੀ ਜਿਹੜੀ ਫੀਲਡ ਦੇ ਵਿੱਚ ਜਾਣ ਲਈ ਕੋਈ ਤੇਲ ਵਗੈਰਾ ਜਾਂ ਬੱਸ ਟਿਕਟ ਜੋ ਵੀ ਹੈ ਉਹ ਖਰਚਾ ਕਰਦੇ ਸੀ, ਉਹ ਬਿਲਕੁਲ ਰੋਕ ਦਿੱਤਾ ਗਿਆ। ਅਸੀਂ ਉਸ ਕੰਮ ਨੂੰ ਫਿਰ ਵੀ ਜਾਰੀ ਰੱਖਿਆ ਇਸੇ ਆਸ 'ਚ, ਕਿਉਂਕਿ ਵੱਖ-ਵੱਖ ਸਮੇਂ ਤੇ ਵਿਭਾਗ ਦੇ ਨਾਲ, ਚਾਹੇ ਸਾਡੇ ਮਾਨਯੋਗ HOD ਸਾਹਿਬ ਸੀ ਜਾਂ ਪ੍ਰਿੰਸੀਪਲ ਸੈਕਟਰੀ ਸੀਗੇ, ਉਹਨਾਂ ਨਾਲ ਵਾਰ-ਵਾਰ ਮੰਗ ਪੱਤਰਾਂ ਰਾਹੀਂ, ਧਰਨਿਆਂ ਰਾਹੀਂ ਆਪਣੀ ਗੱਲਬਾਤ ਰੱਖੀ ਤੇ ਹਰ ਵਾਰ ਸਾਨੂੰ ਲਾਰਾ ਹੀ ਮਿਲਦਾ ਰਿਹਾ। ਅਸੀਂ 2 ਸਾਲ ਉਸ ਨੂੰ ਲਗਾਤਾਰ ਬਰਦਾਸ਼ਤ ਕੀਤਾ, ਝੂਠੇ ਲਾਰੇ ਬਰਦਾਸ਼ਤ ਕੀਤੇ, ਪਰ ਆਪਣੇ ਕੰਮ ਨੂੰ ਰੁਕਣ ਨਹੀਂ ਦਿੱਤਾ, ਫਿਰ ਵੀ ਕੰਮ ਨੂੰ ਜਾਰੀ ਰੱਖਿਆ। ਆ ਹੁਣੇ ਹੁਣੇ ਹਰ ਸਾਲ ਜਿਹੜੀ ਐਕਸਟੈਂਸ਼ਨ ਕੰਟਰੈਕਚੁਅਲ ਕਾਮਿਆਂ ਦੀ ਜਾਂ ਕੱਚੇ ਕਾਮਿਆਂ ਦੀ ਹਰ ਸਾਲ ਵਾਧਾ ਆਉਣਾ ਹੁੰਦਾ ਅਗਲੇ ਸਾਲ ਵਾਸਤੇ, ਉਹਦੇ ਵਿੱਚ 10% ਜਿਹੜਾ ਇਨਕਰੀਮੈਂਟ ਹੁੰਦਾ। ਇਸ ਵਾਰ ਇਹਨਾਂ ਨੇ ਜਿਹੜਾ 10% ਸਾਨੂੰ ਇਨਕਰੀਮੈਂਟ ਮਿਲਣਾ ਸੀ, ਉਹ ਵੀ ਬੰਦ ਕਰਤਾ, ਜਿਸ ਦੇ ਰੋਸ ਵਜੋਂ ਅਸੀਂ ਕੀ ਕੀਤਾ ਕਿ ਪਹਿਲਾਂ ਤਾਂ ਕੰਮ ਬੰਦ ਦੀ ਕਾਲ ਕੀਤੀ, ਫਿਰ ਲਿਖਤੀ ਰੂਪ ਵਿੱਚ ਮਾਨਯੋਗ HOD ਸਾਹਿਬ ਨੂੰ ਅਸੀਂ ਸਾਈਟ ਦੇ ਉੱਤੇ ਮੇਲ ਦੇ ਰਾਹੀਂ ਸੂਚਿਤ ਕੀਤਾ ਕਿ ਅਸੀਂ 28 ਤਰੀਕ ਨੂੰ ਜਿਹੜਾ ਧਰਨਾ ਪੰਜਾਬ ਪੱਧਰ ਤੋਂ ਰੱਖਾਂਗੇ ਅਤੇ ਇਹ ਸਾਡਾ ਧਰਨਾ ਇਸ ਵਾਰ ਇੰਨਾ ਜ਼ਬਰਦਸਤ ਹੋਊਗਾ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਲਤਾੜੇ ਹੋਏ ਮੁਲਾਜ਼ਮ ਹੈ ਜਾਂ ਜਿਨ੍ਹਾਂ ਨੂੰ ਦਬਾਇਆ ਹੋਇਆ ਮੁਲਾਜ਼ਮ ਹੈ, ਉਹਨਾਂ ਦਾ ਏਕਾ ਜਦੋਂ ਇੱਕ ਵਾਰ ਹੋ ਜਾਂਦਾ ਜਾਂ ਇਕੱਠੇ ਹੋ ਕੇ ਚੱਲ ਪੈਂਦੇ ਆ, ਫਿਰ ਮਹਿਕਮੇ ਨੂੰ ਮਜਬੂਰੀ ਵਿੱਚ ਸੁਣਨੀ ਪੈਂਦੀ ਆ। ਸਾਨੂੰ ਉਮੀਦ ਹੈ ਕਿ ਇਹ ਇਸ ਤਰ੍ਹਾਂ ਨਾ ਕਰਨ।
ਕਿਉਂ ਕਟੌਤੀਆਂ ਕਰਦੇ ਆ? ਸਾਡਾ ਸਮਾਂ ਰੁਜ਼ਗਾਰ ਬਿਹਤਰ ਤੇ ਹੋਰ ਬਿਹਤਰ ਬਣਾਉਣ ਦੀ ਖਾਤਰ, ਸਾਡਾ ਭਵਿੱਖ ਵਧੀਆ ਬਣਾਉਣ ਦੀ ਖਾਤਰ ਸਾਡਾ ਜਿਹੜਾ ਰੁਜ਼ਗਾਰ ਹੈ ਇਹਨਾਂ ਨੂੰ ਪੱਕਾ ਕਰਨਾ ਚਾਹੀਦਾ, ਲੇਕਿਨ ਇਹਨਾਂ ਨੇ ਸਾਡੇ ਰੁਜ਼ਗਾਰ ਨੂੰ ਖਤਮ ਕਰਨ ਲਈ ਆਪਣਾ ਰਾਹ ਜਿਹੜਾ ਉਹ ਅਖਤਿਆਰ ਕੀਤਾ ਹੋਇਆ, ਜਿਸ ਦਾ ਅਸੀਂ ਡਟ ਕੇ ਵਿਰੋਧ ਕਰਨਾ, ਕਿਉਂਕਿ ਹੁਣ ਬਰਦਾਸ਼ਤ ਕਰਨਾ ਬਿਲਕੁਲ ਔਖਾ ਹੋ ਗਿਆ। ਸਾਡਾ ਵਾਧਾ ਵੀ ਮਿਲਣਾ ਚਾਹੀਦਾ, ਸਾਡਾ ਸਫਰੀ ਭੱਤਾ ਵੀ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਹੋਰ ਵੀ ਮੰਗ ਕਰਦੇ ਹਾਂ ਕਿ ਕਿਸੇ ਵੀ ਸਾਡੇ ਮੁਲਾਜ਼ਮ ਦੀ, ਸਾਡੇ ਸਾਥੀ ਦੀ ਜੇ ਰਸਤੇ ਦੇ ਵਿੱਚ ਦੁਰਘਟਨਾ ਹੋ ਜਾਂਦੀ ਹੈ, ਪਹਿਲਾਂ ਵੀ ਤਿੰਨ ਚਾਰ ਸਾਥੀ ਸਾਡੇ ਜਾਨਾਂ ਗਵਾ ਚੁੱਕੇ ਆ, ਕਿ ਉਹਨਾਂ ਨੂੰ ਵੀ ਕੁਝ ਨਾ ਕੁਝ ਮਿਲਣਾ ਚਾਹੀਦਾ, ਲੇਕਿਨ ਸਰਕਾਰ ਕੁਝ ਨਹੀਂ ਦਿੰਦੀ। ਉਹਨਾਂ ਦੇ ਪਰਿਵਾਰ ਨੂੰ ਨੌਕਰੀ ਚਾਹੀਦੀ ਹੈ, ਨੌਕਰੀ ਨਹੀਂ ਦਿੰਦੀ। ਇਸ ਦੇ ਨਾਲ ਹੀ ਸਾਡਾ ਕੋਈ ਹੋਰ ਪ੍ਰੋਵੀਡੈਂਟ ਫੰਡ ਵਗੈਰਾ ਨਹੀਂ ਕੱਟਿਆ ਜਾਂਦਾ, ਕੋਈ ਈਪੀਐਫ ਨਹੀਂ ਕੱਟਿਆ ਜਾਂਦਾ। ਅਸੀਂ ਉਹ ਵੀ ਮੰਗ ਕਰਦੇ ਹਾਂ ਕਿ ਸਾਡੇ ਈਪੀਐਫ ਫੰਡ ਵੀ ਕੱਟਣਾ ਸ਼ੁਰੂ ਹੋਵੇ। ਸੋ ਮੈਂ ਚੈਨਲ ਦੇ ਮਾਧਿਅਮ ਰਾਹੀਂ ਆਪਣੀ ਆਵਾਜ਼ ਨੂੰ ਫੇਰ ਭੇਜਣਾ ਚਾਹੁੰਦਾ, ਮੈਸੇਜ ਨੂੰ ਫੇਰ ਭੇਜਣਾ ਚਾਹੁੰਦਾ ਕਿ ਅੱਜ ਅਸੀਂ ਉਹ ਸੋਸ਼ਲ EMPLOYEES ਜਾਂ ਸੋਸ਼ਲ ਕਾਮੇ ਜਾਂ BRC, IC, CDS ਨਹੀਂ ਰਹੇ ਜਿਹੜੇ ਹੁਣ ਤੱਕ ਬਰਦਾਸ਼ਤ ਕਰਦੇ ਰਹੇ। ਹੁਣ ਲੜਾਈ ਸਾਡੀ ਆਰ ਪਾਰ ਦੀ ਹੋਵੇਗੀ, ਜਾਂ ਕੁਝ ਨਾ ਕੁਝ ਖੱਟਿਆ ਜਾਵੇਗਾ ਤੇ ਜਾਂ ਕੋਈ ਅਜਿਹਾ ਇਹਨਾਂ ਨੂੰ ਮੈਸੇਜ ਪਹੁੰਚੇਗਾ ਕਿ ਅੱਗੇ ਤੋਂ ਕੋਈ ਵੀ ਸਾਡੀ ਨਵੀਂ ਭਰਤੀ ਹੁੰਦੀ ਹੈ ਜਾਂ ਸਾਡਾ ਕੋਈ ਪੰਜਾਬ ਦੇ ਵਿੱਚ ਸਾਥੀ ਹੈ, ਉਸ ਨਾਲ ਧੱਕਾ ਨਹੀਂ ਹੋਏਗਾ। ਧੰਨਵਾਦ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਪਾਰਟੀ ਵੀ ਸਾਡਾ ਹਰਾ ਪੈਨ, ਤੁਹਾਡਾ ਜਾਣਾ, ਸਾਡਾ ਹਰਾ ਪੈਨ ਕੱਚੇ ਕੰਮ ਨੂੰ ਪੱਕੇ ਕਰਨ ਨੂੰ ਚੱਲੇਗਾ।
ਠੀਕ ਹੈ।
ਪਰ ਹੁਣ ਤਾਂ 3 ਸਾਲ ਹੋ ਗਏ।
ਠੀਕ ਹੈ ਜੀ। ਮੈਂ ਇੱਕ ਹੋਰ ਮੌਜੂਦਾ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਕਸਰ ਹੀ ਸਟੇਜਾਂ ਤੇ ਕਹਿੰਦੇ ਸੀ, ਜਦੋਂ ਸੱਤਾ ਦੇ ਵਿੱਚ ਨਹੀਂ ਆਏ ਸੀ, ਕਿ ਇਹ ਸਰਕਾਰ ਕਿਸੇ ਨਾਲ ਪੱਖਪਾਤ ਨਹੀਂ ਕਰੇਗੀ, ਕਿਸੇ ਨਾਲ ਧੱਕਾ ਨਹੀਂ ਕਰੇਗੀ। ਜਿਹੜਾ ਹਰੀ ਸਿਆਹੀ ਵਾਲਾ ਪੈਨ ਹੈ, ਇਹ ਹਰ ਇੱਕ ਦੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਚੱਲੇਗਾ। ਕੋਈ ਵੀ ਕੱਚਾ ਮੁਲਾਜ਼ਮ ਹੈ, ਉਹ ਕੱਚਾ ਨਹੀਂ ਰਹੇਗਾ। ਕੋਈ ਵੀ ਠੇਕਾ ਮੁਲਾਜ਼ਮ ਹੈ, ਉਹ ਠੇਕੇ ਤੇ ਨਹੀਂ ਰਹੇਗਾ। ਹਰ ਇੱਕ ਨੂੰ ਪੱਕਾ ਕੀਤਾ ਜਾਏਗਾ, ਉਸ ਨੂੰ ਰੈਗੂਲਰ ਕੀਤਾ ਜਾਏਗਾ, ਵਿਦ CSR rule ਦਿੱਤੇ ਜਾਣਗੇ। ਪਰੰਤੂ ਹੁਣ ਉਹ ਪਤਾ ਨਹੀਂ ਕਿਉਂ ਹਰਾ ਪੈਨ ਸਾਡੇ ਉਲਟ ਚੱਲ ਰਿਹਾ, ਸਾਨੂੰ ਸਮਝ ਨਹੀਂ ਆ ਰਹੀ, ਪਰ ਸਾਡਾ ਏਕਾ ਇਸ ਵਾਰ ਜ਼ਰੂਰ ਉਹ ਹਰੇ ਪੈਨ ਨੂੰ ਚੱਲਣ ਲਈ ਮਜਬੂਰ ਕਰੇਗਾ।